ਜੇਕਰ ਤੁਹਾਡੀਆਂ video ਤੇ views ਨਹੀਂ ਆ ਰਹੇ ਤੇ ਇਹ video ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਇਹਦੇ 'ਚ ਆਪਾਂ ਇੱਕ ਟ੍ਰਿਕ ਦੱਸਾਂਗੇ ਜਿਹਦੇ ਨਾਲ ਤੁਹਾਡੀਆਂ ਵੀਡੀਓਜ਼ ਦੇ ਉੱਤੇ views ਆਉਣੇ ਸ਼ੁਰੂ ਹੋ ਜਾਣਗੇ। ਤੇ ਆਪਾਂ ਵੀਡੀਓ ਨੂੰ ਸ਼ੁਰੂ ਕਰੀਏ, ਉਸ ਤੋਂ ਪਹਿਲਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਦਬਾਓ ਤਾਂ ਕਿ ਇਦਾਂ ਦੀ ਹੋਰ ਜਾਣਕਾਰੀ ਜਿਹੜੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਆਪਾਂ ਆਓ ਵੀਡੀਓ ਸ਼ੁਰੂ ਕਰੀਏ। ਆਪਾਂ ਇਹ ਜਿਹੜਾ ਸਾਰਾ ਕੰਮ ਹੈ ਨਾ, ਇਹ ਕਰਨਾ YT studio 'ਚ। YT studio ਤੁਹਾਡੇ ਸਾਰਿਆਂ ਦੇ ਮੋਬਾਈਲ ਦੇ ਵਿੱਚ ਹੋਵੇਗਾ ਤੇ ਇਸ ਲਈ ਤੁਸੀਂ ਇਹ ਸਾਰਾ ਕੰਮ ਹੈ ਜਿਹੜਾ ਇਹ ਤੁਹਾਨੂੰ ਸੌਖੇ ਤਰੀਕੇ ਨਾਲ ਸਮਝਾਵਾਂਗੇ। ਤੇ ਇਹ ਆਪਾਂ ਕਰਨਾ ਸਾਰਾ ਕੁਝ YT studio 'ਚ, ਤੇ ਵੀਡੀਓ ਨੂੰ ਕਿਤੇ ਵੀ ਸਕਿੱਪ ਨਾ ਕਰਿਓ, ਨਹੀਂ ਤੇ ਤੁਹਾਨੂੰ ਇਹ ਗੱਲਬਾਤ ਦੀ ਸਮਝ ਨਹੀਂ ਲੱਗਣੀ। ਇਸ ਲਈ ਆਓ ਆਪਾਂ ਖੋਲੀਏ ਆਪਣਾ YT studio. ਆਪਾਂ ਆਪਣਾ YT studio ਖੋਲ੍ਹਿਆ। YT studio ਖੋਲ੍ਹਣ ਤੋਂ ਬਾਅਦ 'ਚ ਆਪਾਂ ਜਾਣਾ ਕੰਟੈਂਟ ਤੇ। ਕੰਟੈਂਟ ਤੇ ਗਏ, ਉਸ ਤੋਂ ਬਾਅਦ 'ਚ ਆਪਾਂ ਕਰਨਾ ਵਿਊ ਆਲ। ਵਿਊ ਆਲ ਕੀਤਾ, ਆਪਣੇ ਸਾਹਮਣੇ ਆਪਣੇ ਜਿੰਨੀਆਂ ਵੀਡੀਓਜ਼ ਨੇ ਉਹ ਸਾਰੀਆਂ ਖੁੱਲ੍ਹ ਜਾਣਗੀਆਂ। ਠੀਕ ਹੈ, ਹੁਣ ਆਪਾਂ ਕਰਨਾ ਕੀ ਹੈ ਇੱਥੇ? ਇੱਥੇ ਆਪਾਂ ਆਪਣੀਆਂ ਵੀਡੀਓਜ਼ ਦੀ ਜਾਂਚ ਕਰਨੀ ਹੈ। ਸਾਡੀ ਜਿਹੜੀ ਪੁਰਾਣੀ ਵੀਡੀਓ ਹੈ ਉਹਨਾਂ ਦੇ ਵਿੱਚੋਂ ਸਾਡੀ ਕਿਹੜੀ ਵੀਡੀਓ ਦੇ ਉੱਤੇ ਜ਼ਿਆਦਾ views ਆਏ ਹੋਏ ਨੇ, ਜਾਂ ਸਾਡੀ ਕਿਹੜੀ ਵੀਡੀਓ ਵਾਇਰਲ ਹੋਈ ਹੈ, ਜੇ ਵਾਇਰਲ ਨਹੀਂ ਜ਼ਿਆਦਾ ਹੋਈ ਜਾਂ ਦੂਸਰੀਆਂ ਵੀਡੀਓਜ਼ ਦੇ ਨਾਲੋਂ ਜ਼ਿਆਦਾ views ਆਏ ਨੇ, ਆਪਾਂ ਉਹ ਵੀਡੀਓ ਆਪਾਂ ਇਹਦੇ ਵਿੱਚੋਂ ਲੱਭਣੀਆਂ ਨੇ। ਜਿੱਦਾਂ ਉਹ ਲੱਭ ਲਾਂਗੇ, ਜਿਵੇਂ ਹੁਣ ਮੈਂ ਲੱਭ ਰਿਹਾ, ਮੇਰੀ ਇਹਨਾਂ ਦੇ ਵਿੱਚੋਂ ਦੋ ਤਿੰਨ ਵੀਡੀਓ ਨੇ ਜਿਨ੍ਹਾਂ ਦੇ ਉੱਤੇ ਜ਼ਿਆਦਾ views ਆਏ ਨੇ। ਜਿਵੇਂ ਆਹ ਹੈ ਮੇਰੀ ਵੀਡੀਓ, ਇਹਦੇ ਤੇ 22,000 views ਆਏ ਨੇ। ਮੈਂ ਇਹਨੂੰ 3 ਡਾਟ ਨੂੰ ਟਿਕ ਕੀਤਾ। 3 ਡਾਟ ਨੂੰ ਟਿਕ ਕਰਕੇ ਇਹ ਸ਼ੇਅਰ ਵਾਲਾ ਜਿਹੜਾ, ਇੱਥੇ ਸ਼ੇਅਰ ਵਾਲੇ ਤੇ ਤੁਸੀਂ ਕਰ ਲੈਣਾ। ਇਹਨੂੰ ਸ਼ੇਅਰ ਕਰੋਗੇ ਤੇ ਇਦਾਂ ਦਾ ਆ ਜਾਏਗਾ। ਇੱਥੇ ਆਪਾਂ ਕਾਪੀ ਲਿੰਕ ਕਰ ਲੈਣਾ। ਜਿਹੜਾ ਲਿੰਕ ਹੈ ਉਹਨੂੰ ਆਪਾਂ ਕਾਪੀ ਕਰ ਲੈਣਾ। ਕਾਪੀ ਕਰਨ ਤੋਂ ਬਾਅਦ ਚ ਹੁਣ ਆਪਾਂ ਕੀ ਕਰਨਾ? ਹੁਣ ਆਪਾਂ ਵਾਪਸ ਆ ਜਾਣਾ। ਵਾਪਸ ਕਿੱਥੇ ਆ ਜਾਣਾ? ਆਪਣੇ ਵਾਪਸ YT studio ਤੇ ਜਦੋਂ ਆਪਾਂ ਖੋਲ੍ਹਨੇ ਆ, ਉੱਥੇ ਵਾਪਸ ਆ ਜਾਣਾ। ਉੱਥੇ ਵਾਪਸ ਆਣ ਕੇ ਆਪਾਂ ਹੁਣ ਕੀ ਕਰਨਾ? ਹੁਣ ਆਪਾਂ ਉੱਥੇ ਇਹ ਕਰਨਾ, ਜਿਹੜੀ ਆਪਾਂ ਵੀਡੀਓ ਨਵੀਂ ਅਪਲੋਡ ਕੀਤੀ ਹੈ ਜਾਂ ਕਰਨੀ ਹੈ, ਧਿਆਨ ਨਾਲ ਸੁਣਿਓ, ਜਿਹੜੀ ਵੀਡੀਓ ਆਪਾਂ ਨਵੀਂ ਅਪਲੋਡ ਕੀਤੀ ਹੈ ਜਾਂ ਕਰਨੀ ਹੈ, ਆਪਾਂ ਉਹਦੇ ਤੇ ਆ ਜਾਣਾ। ਉਹਨੂੰ ਆਪਾਂ ਖੋਲ੍ਹਣਾ। ਉਹਨੂੰ ਖੋਲ੍ਹ ਕੇ ਆ ਪੈਨਸਲ ਵਾਲੇ ਨੂੰ ਦੱਬਣਾ ਹੈ। ਇਹ ਤੋਂ ਕਰਨਾ ਐਡਿਟ। ਐਡਿਟ ਵਾਲੇ ਨੂੰ ਦੱਬ ਕੇ ਆਪਾਂ ਉਹਦਾ ਖੋਲ੍ਹ ਲੈਣਾ ਡਿਸਕ੍ਰਿਪਸ਼ਨ। ਡਿਸਕ੍ਰਿਪਸ਼ਨ ਆਪਾਂ ਖੋਲ੍ਹਿਆ। ਜਦੋਂ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਕੀ ਕਰਨਾ ਹੈ, ਜਿਹੜਾ ਲਿੰਕ ਕਾਪੀ ਕੀਤਾ ਸੀ ਨਾ, ਉਹਨੂੰ ਆਪਾਂ ਪੇਸਟ ਕਰ ਦੇਣਾ। ਜਦੋਂ ਉਹਨੂੰ ਆਪਾਂ ਪੇਸਟ ਕਰ ਦਿੱਤਾ ਤੇ ਆਪਾਂ ਇਹਨੂੰ ਵਾਪਸ ਜਦੋਂ ਕਰਾਂਗੇ ਤੇ ਇਹ ਉੱਪਰ ਆ ਰਿਹਾ ਸੇਵ, ਇਹਨੂੰ ਇੱਕ ਵਾਰੀ ਸੇਵ ਕਰ ਦੇਣਾ। ਮੈਂ ਤੁਹਾਨੂੰ ਸੌਖੇ ਤਰੀਕੇ ਨਾਲ ਸਮਝਾ ਰਿਹਾ ਤਾਂ ਕਿ ਤੁਹਾਨੂੰ ਸਮਝ ਆ ਸਕੇ। ਇਹਨੂੰ ਸੇਵ ਕਰਕੇ, ਸੇਵ ਕੀਤਾ ਤੇ ਹੁਣ ਆਪਾਂ ਕੀ ਕਰਨਾ ਹੈ? ਹੁਣ ਜਿਹੜੀ ਵੀਡੀਓ ਦਾ ਆਪਾਂ ਲਿੰਕ ਕਾਪੀ ਕੀਤਾ ਸੀ ਨਾ, ਦੁਬਾਰਾ ਉਸੇ ਤੇ ਜਾਣਾ ਹੈ। ਆਪਾਂ ਉਸੇ ਤੇ ਗਏ।
ਹੁਣ ਕੀ ਕਰਨਾ ਹੈ? ਹੁਣ ਆਪਾਂ ਇਹਨੂੰ ਪਹਿਲਾਂ ਸ਼ੇਅਰ ਕੀਤਾ ਸੀ, ਹੁਣ ਆਪਾਂ ਇਸ ਵੀਡੀਓ ਨੂੰ ਐਡਿਟ ਕਰਨਾ ਹੈ। ਇਹਨੂੰ ਐਡਿਟ ਕੀਤਾ, ਐਡਿਟ ਕਰਕੇ ਆਪਾਂ ਇਹਦਾ ਜਿਹੜਾ ਟਾਈਟਲ ਹੈ ਨਾ, ਉਹਨੂੰ ਕਾਪੀ ਕਰਨਾ ਹੈ। ਧਿਆਨ ਨਾਲ ਸਮਝੀ ਜਾਇਓ ਇਸ ਗੱਲ ਨੂੰ। ਆਪਾਂ ਉਹਦਾ ਟਾਈਟਲ ਹੈ ਜਿਹੜਾ, ਉਹਨੂੰ ਕਾਪੀ ਕਰਨਾ ਹੈ। ਆਪਾਂ ਉਹਦਾ ਟਾਈਟਲ ਕਾਪੀ ਕੀਤਾ, ਜਿਵੇਂ ਹੁਣ ਇਹ ਵੀਡੀਓ ਦਾ ਮੈਂ ਟਾਈਟਲ ਕਾਪੀ ਕਰ ਰਿਹਾ। ਇਹਨੂੰ ਕਾਪੀ ਕਰਕੇ ਹੁਣ ਆਪਾਂ ਫਿਰ ਵਾਪਸ ਆ ਜਾਣਾ। ਵਾਪਸ ਕਿੱਥੇ? ਜਿੱਥੇ ਜਿਹੜੀ ਵੀਡੀਓ ਦੇ ਥੱਲੇ ਆਪਾਂ ਇਹਦਾ ਲਿੰਕ ਪੇਸਟ ਕੀਤਾ ਸੀ, ਉਸ ਵੀਡੀਓ ਤੇ ਆ ਕੇ ਆਪਾਂ ਫਿਰ ਐਡਿਟ ਤੇ ਜਾਣਾ ਤੇ ਐਡਿਟ ਤੇ ਜਾ ਕੇ ਆਪਾਂ ਉਹਦੇ ਥੱਲੇ ਜਿੱਥੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਕਾਪੀ ਕੀਤਾ ਸੀ ਨਾ, ਉਹਦੇ ਥੱਲੇ ਆਪਾਂ ਇਹ ਟਾਈਟਲ ਆ ਜਿਹੜਾ, ਇਹਨੂੰ ਪੇਸਟ ਕਰ ਦੇਣਾ। ਇਹਨੂੰ ਪੇਸਟ ਕੀਤਾ। ਇਹ ਤੁਸੀਂ ਟਾਈਟਲ ਪਹਿਲਾਂ ਵੀ ਪੇਸਟ ਕਰ ਸਕਦੇ ਹੋ, ਜਿਹੜਾ ਲਿੰਕ ਹੈ ਉਹ ਬਾਅਦ 'ਚ ਪੇਸਟ ਕਰ ਸਕਦੇ ਹੋ, ਕੁਝ ਵੀ ਕਰ ਸਕਦੇ ਹੋ। ਇੱਕ ਚੀਜ਼ ਪਹਿਲਾਂ ਕਾਪੀ ਪੇਸਟ ਕਰ ਲਓ, ਦੂਸਰੀ ਜਿਹੜੀ ਚੀਜ਼ ਹੈ ਉਹ ਬਾਅਦ 'ਚ ਕਾਪੀ ਪੇਸਟ ਕਰ ਦਿਓ। ਇਦਾਂ ਕਰਕੇ ਹੁਣ ਆਪਾਂ ਇਹ ਕੰਮ ਦੋ ਜਾਂ ਤਿੰਨ ਵੀਡੀਓ ਦੇ ਲਿੰਕ, ਜਿਹੜੀਆਂ ਚੱਲੀਆਂ ਹੋਈਆਂ ਵੀਡੀਓਜ਼ ਨੇ, ਉਹਨਾਂ ਦੇ ਲਿੰਕ ਤੇ ਉਹਨਾਂ ਦੇ ਟਾਈਟਲ ਇਦਾਂ ਹੀ ਇਸ ਵੀਡੀਓ ਦੇ ਥੱਲੇ ਆਪਾਂ ਕੀ ਕਰਨਾ ਹੈ, ਪੇਸਟ ਕਰ ਦੇਣੇ, ਕਾਪੀ ਕਰਕੇ ਤੇ ਇਸ ਵੀਡੀਓ ਦੇ ਥੱਲੇ ਪੇਸਟ ਕਰ ਦੇਣੇ ਨੇ। ਹੁਣ ਜਿਵੇਂ ਮੇਰੀ ਅਗਲੀ ਇੱਕ ਵੀਡੀਓ ਹੈ ਕਿ ਆਪਾਂ ਉਹਦੇ ਤੇ ਜਾ ਰਹੇ ਹਾਂ। ਉਹ ਮੇਰੀ ਵੀਡੀਓ ਹੈ ਕਿ ਰੱਖੜੀ ਕਿਉਂ ਮਨਾਈ ਜਾਂਦੀ ਹੈ। ਆਪਾਂ ਇਹਨੂੰ ਖੋਲਾਂਗੇ, ਇਹ 'ਤੇ ਸ਼ੇਅਰ ਕੀਤਾ, ਸ਼ੇਅਰ ਕਰਕੇ ਆਪਾਂ ਇਹ ਤੋਂ ਲਿੰਕ ਇਹਦਾ ਕਾਪੀ ਕੀਤਾ, ਲਿੰਕ ਕਾਪੀ ਕੀਤਾ। ਲਿੰਕ ਕਾਪੀ ਕਰਕੇ ਆਪਾਂ ਵਾਪਸ ਉਸੇ ਵੀਡੀਓ ਤੇ ਆ ਗਏ ਜਿੱਥੇ ਆਪਾਂ ਪਹਿਲਾਂ ਲਿੰਕ ਤੇ ਟਾਈਟਲ ਕਾਪੀ ਪੇਸਟ ਕੀਤਾ ਹੈ, ਜਿਹੜੀ ਆਪਾਂ ਨਵੀਂ ਵੀਡੀਓ ਅਪਲੋਡ ਕਰ ਰਹੇ ਹਾਂ। ਆਪਾਂ ਉੱਥੇ ਆ ਕੇ ਉਹਨੂੰ ਫਿਰ ਐਡਿਟ ਕੀਤਾ। ਐਡਿਟ ਕਰਕੇ ਆਪਾਂ ਉਹਦੇ ਥੱਲੇ ਜਿੱਥੇ ਆਪਾਂ ਲਿੰਕ ਤੇ ਟਾਈਟਲ ਪਹਿਲਾਂ ਪੇਸਟ ਕੀਤਾ ਨਾ, ਉਦੋਂ ਥੱਲੇ ਆਪਾਂ ਇਹ ਜਿਹੜਾ ਲਿੰਕ ਹੈ ਇਹਨੂੰ ਪੇਸਟ ਕਰ ਦੇਣਾ। ਥੋੜ੍ਹੀ ਸਪੇਸ ਦੇ ਦੇਣੀ ਹੈ, ਉਦੋਂ ਥੱਲੇ ਆਪਾਂ ਇਹਨੂੰ ਪੇਸਟ ਕਰ ਦੇਣਾ। ਉਸ ਤੋਂ ਬਾਅਦ 'ਚ ਆਪਾਂ ਵਾਪਸ ਫਿਰ ਉਸੇ ਵੀਡੀਓ ਤੇ ਜਾਣਾ ਜਿਹਦਾ ਆਪਾਂ ਲਿੰਕ ਕਾਪੀ ਕੀਤਾ, ਉਹਦੇ ਤੇ ਗਏ। ਹੁਣ ਆਪਾਂ ਇਹਨੂੰ ਐਡਿਟ ਕੀਤਾ। ਐਡਿਟ ਕਰਨ ਤੋਂ ਬਾਅਦ ਆਪਾਂ ਇਹਦਾ ਜਿਹੜਾ ਟਾਈਟਲ ਹੈ ਉਹਨੂੰ ਕਾਪੀ ਕਰਨਾ। ਉਹਨੂੰ ਆਪਾਂ ਕਾਪੀ ਕੀਤਾ। ਕਾਪੀ ਕਰਨ ਤੋਂ ਬਾਅਦ 'ਚ ਆਪਾਂ ਫਿਰ ਵਾਪਸ ਉਸੇ ਨਵੀਂ ਵੀਡੀਓ ਤੇ ਆ ਜਾਣਾ ਜਿੱਥੇ ਆਪਾਂ ਲਿੰਕ ਪੇਸਟ ਕੀਤਾ। ਉੱਤੇ ਆਣ ਕੇ ਉਹਨੂੰ ਐਡਿਟ ਕੀਤਾ ਤੇ ਜਿੱਥੇ ਆਪਾਂ ਲਿੰਕ ਪੇਸਟ ਕੀਤਾ ਸੀ, ਉਹਦੇ ਥੱਲੇ ਇਹ ਜਿਹੜਾ ਟਾਈਟਲ ਹੈ ਇਹਨੂੰ ਪੇਸਟ ਕਰ ਦੇਣਾ। ਇਹਨੂੰ ਆਪਾਂ ਪੇਸਟ ਕਰਕੇ ਇਹਨਾਂ ਨੂੰ ਸੇਵ ਕੀਤਾ ਹੈ ਨਾ, ਆਪਾਂ ਇਹਨੂੰ ਸੇਵ ਕਰੀ ਗਏ ਆ। ਸੇਵ ਕਰਕੇ ਉਸ ਤੋਂ ਬਾਅਦ ਚ ਹੁਣ ਆਪਾਂ ਕੀ ਕਰਨਾ?
ਇਹ ਜਿਹੜੀ ਵੀਡੀਓ ਹੈ ਨਾ, ਇਹਦੇ ਥੱਲੇ ਆਪਾਂ ਦੋ ਜਾਂ ਤਿੰਨ ਵੀਡੀਓ ਦੇ ਜਿਹੜੀਆਂ ਵੀਡੀਓਜ਼ ਚੱਲੀਆਂ ਹੋਈਆਂ ਨੇ, ਉਹਨਾਂ ਦੇ ਲਿੰਕ ਤੇ ਉਹਨਾਂ ਦੇ ਜਿਹੜੇ ਟਾਈਟਲ ਨੇ, ਉਹ ਕਾਪੀ ਪੇਸਟ ਕਰ ਦੇਣੇ ਨੇ। ਇਹਦੇ ਨਾਲ ਕੀ ਹੋਏਗਾ? ਇਹ ਜਿਹੜੀਆਂ ਵੀਡੀਓ ਤੁਹਾਡੀਆਂ ਚੱਲੀਆਂ ਹੋਈਆਂ ਨੇ, ਇਹਨਾਂ ਦੇ ਜਿਹੜੇ ਲਿੰਕ ਨੇ, ਇਹਨਾਂ ਦੇ ਜਿਹੜੇ ਟਾਈਟਲ ਨੇ, ਉਹ ਤੁਹਾਡੀ ਇਸ ਵੀਡੀਓ ਨੂੰ ਚਲਾਉਣ ਦੇ ਵਿੱਚ ਇੱਕ ਵਾਰੀ ਧੱਕਾ ਦੇਣਗੇ। ਜਿਵੇਂ ਆਪਾਂ ਕੋਈ ਗੱਡੀ ਸਟਾਰਟ ਨਹੀਂ ਹੁੰਦੀ, ਆਪਾਂ ਉਹਨੂੰ ਧੱਕਾ ਦਿੰਦੇ ਆ ਨਾ, ਤੇ ਉਹ ਸਟਾਰਟ ਹੋ ਜਾਂਦੀ ਹੈ। ਇਹ ਜਿਹੜੀਆਂ ਵੀਡੀਓਜ਼ ਦੇ ਆਪਾਂ ਲਿੰਕ ਕਾਪੀ ਕਰਕੇ ਪੇਸਟ ਕੀਤੇ ਨੇ ਜਾਂ ਟਾਈਟਲ ਕਾਪੀ ਕਰਕੇ ਪੇਸਟ ਕੀਤੇ ਨੇ, ਇਸ ਵੀਡੀਓ ਨੂੰ ਇੱਕ ਵਾਰੀ ਧੱਕਾ ਦੇਣਗੀਆਂ, ਇਹਨੂੰ ਬੂਸਟ ਕਰਨਗੀਆਂ। ਤੇ ਇਹਦੇ ਨਾਲ ਕੀ ਹੋਏਗਾ? ਇੱਕ ਵਾਰੀ ਤੁਹਾਡੀ ਵੀਡੀਓ ਹੈ ਜਿਹੜੀ, ਉਹਦੇ ਉੱਤੇ ਵਿਊਜ਼ ਆਉਣੇ ਸ਼ੁਰੂ ਹੋ ਗਏ ਤੇ ਤੁਹਾਡੀ ਜਿਹੜੀ ਵੀਡੀਓ ਹੈ, ਇਹਦਾ ਇੰਪ੍ਰੈਸ਼ਨ ਵਧੇਗਾ। ਇੰਪ੍ਰੈਸ਼ਨ ਵਧਣ ਦੇ ਨਾਲ ਤੁਹਾਡੀ ਵੀਡੀਓਜ਼ ਦੇ ਉੱਤੇ ਵਿਊਜ਼ ਆਉਣੇ ਸ਼ੁਰੂ ਹੋ ਜਾਣਗੇ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤੇ ਤੁਸੀਂ ਇਹ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਦਬਾਇਓ ਤਾਂ ਕਿ ਇਦਾਂ ਦੀ ਹੋਰ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਤੇ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਸਵਾਲ ਹੈ, ਉਹ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ।